ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ Kulwant Uppli ਸੰਗਰੂਰ, ਮਨੂ ਘਾਬਦਾਂ ਪ੍ਰੋਡਕਸ਼ਨਜ਼, ਸੰਗਰੂਰ, ਪੰਜਾਬ, ਇੰਡੀਆ, ਬੜੇ ਫਖਰ ਨਾਲ ਪੇਸ਼ ਕਰਦੇ ਹਨ ਨੌਜਵਾਨ ਦਿਲਾਂ ਦੀ ਧੜਕਣ, ਗਾਇਕ ਤੇ ਗੀਤਕਾਰ ਮਨੂ ਘਾਬਦਾਂ, ਜਿਨ੍ਹਾਂ ਦਾ ਹੁਣੇ-ਹੁਣੇ ਸਿੰਗਲ ਟਰੈਕ ਰਿਲੀਜ਼ ਹੋਇਆ ਹੈ, ਜਿਹਦਾ ਟਾਈਟਲ ਹੈ ਅਫਸਰ ਬੰਦੇ, ਅਫਸਰ ਬੰਦੇ। ਔਰ ਇਸ ਗਾਣੇ ਦਾ ਮਿਊਜ਼ਿਕ ਤਿਆਰ ਕੀਤਾ ਹੈ ਜੈਜ਼ ਬਾਈ ਜੀ ਹੋਰਾਂ ਨੇ ਤੇ ਇਸ ਗਾਣੇ ਦਾ ਵੀਡੀਓ ਬਣਾਇਆ ਹੈ ਸਾਡੇ ਪਰਮਿੰਦਰ ਸਿੰਘ ਜੀ ਨੇ। ਸੋ ਇਸ ਗਾਣੇ ਨੂੰ YouTube channel ਤੇ ਰਿਲੀਜ਼ ਕੀਤਾ ਜਾ ਚੁੱਕਿਆ ਹੈ। YouTube ਵੱਲੋਂ ਆਲ ਓਵਰ ਇੰਡੀਆ ਦੇ ਵਿੱਚ ਇਸ ਗਾਣੇ ਨੂੰ ਪੰਜਵੇਂ ਨੰਬਰ ਦੀ ਮਾਨਤਾ ਮਿਲੀ ਹੈ ਔਰ ਇਹ ਗਾਣਾ ਆਲ ਵਰਲਡ ਦੇ ਵਿੱਚੋਂ, ਪੂਰੇ ਸੰਸਾਰ ਦੇ ਵਿੱਚੋਂ 10ਵੇਂ ਨੰਬਰ ਤੇ YouTube ਨੇ ਇਸ ਗਾਣੇ ਨੂੰ ਮਾਨਤਾ ਦਿੱਤੀ ਹੈ। ਸੋ ਸਾਰੇ ਸੱਜਣ, ਸਾਰੇ ਮਿੱਤਰ ਪਿਆਰੇ ਔਰ ਲੋਕ ਗਾਇਕ ਸਾਡੇ ਮਨੂ ਘਾਬਦਾਂ ਜੀ ਨੂੰ ਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਕਮੈਂਟਾਂ ਦੇ ਵਿੱਚ ਲਾਈਕ, ਸ਼ੇਅਰ, ਕਮੈਂਟਾਂ ਦੇ ਵਿੱਚ ਮੁਬਾਰਕਾਂ ਦਿਓ। ਲਾਈਕ ਕਰੋ ਦੱਬ ਕੇ ਜ਼ੋਰ ਦੇ ਨਾਲ। Thank you, ਬੜੀ ਮਿਹਰਬਾਨੀ ਜੀ।